ਕਹਿੰਦੇ ਨੇ ਪੰਜ ਵੋਟਾਂ, ਇੱਥੇ ਵੀ ਪੰਜ ਨਿਕਲੀਆਂ।
ਮੈਂ ਕਿਹਾ ਰੱਬ ਚੱਕੀ ਫਿਰਦਾ ਵਾ, ਨੇਰੀ ਇੱਧਰੋਂ ਲਿਆਂਦਾ, ਉੱਧਰੋਂ ਜਾਂਦਾ, ਪਤਾ ਨਹੀਂ ਲੱਗਦਾ ਕਿੱਧਰੋਂ ਹਾਰ ਆ, ਕਿੱਧਰੋਂ ਜਿੱਤ ਵਾ। ਅਕਸ਼ੇ ਕੁਮਾਰ ਵੀ, ਸਲਮਾਨ ਖਾਨ ਵੀ, ਸ਼ਾਹਰੁਖ ਖਾਨ ਵੀ ਮੈਨੂੰ ਫੋਨ ਕਰ ਰਿਹਾ ਕਿ ਯਾਰ ਸਾਡਾ ਰੋਲ ਕਿੱਥੇ ਆ ਜੀ। ਐਤਕੀ ਬਹੁਤ ਕਰਜ਼ਾ ਹੋ ਗਿਆ, ਬਹੁਤ ਜ਼ਿਆਦਾ ਕਰਜ਼ਾ ਹੋ ਗਿਆ, ਤੇ ਉਹ ਕਰਜ਼ੇ ਨੂੰ ਛੱਡ ਕੇ ਹੁਣ ਆਪਾਂ ਫਿਲਮਾਂ ਵੱਲ ਦੇ ਰੁੱਖ ਵਿੱਚ ਆ ਗਏ। ਅੱਠ ਨੌ ਫਿਲਮਾਂ ਮੇਰੀਆਂ ਵੱਡੀਆਂ ਵੱਡੀਆਂ ਫਿਲਮਾਂ ਆ ਰਹੀਆਂ, ਪਰ ਆਪਾਂ ਇਲੈਕਸ਼ਨਾਂ ਦਾ ਰੁੱਖ ਛੱਡ ਦਿੱਤਾ ਜੀ, ਹੁਣ ਫਿਲਮਾਂ ਰੁੱਖ 'ਚ ਆ ਗਏ ਹਾਂ। ਤੇ ਕਿਉਂਕਿ ਸਾਡੇ ਤੇ ਕਰਜ਼ਾ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਬਾਹਰ ਜਾ ਕੇ ਹੁਣ ਫਿਲਮਾਂ ਬਣਾਵਾਂਗੇ। ਉਹਨੂੰ ਸਹੁੰ ਲੱਗੇ ਪੂਰੇ ਰਾਤ ਦੇ ਇੱਕ ਵਜੇ, ਡੇਢ ਵਜੇ ਦੇ ਵਿੱਚ ਵਿੱਚ ਹੋਣਾ ਕੁਛ ਨਹੀਂ, ਫਿਲਮ ਦੇਖਣ ਜ਼ਰੂਰ ਜਾਇਓ।
ਬਹੁਤ ਬਹੁਤ ਵਧਾਈਆਂ, ਚੰਡੀਗੜ੍ਹ ਤੁਹਾਡੀ ਐਂਟਰੀ ਅੱਜ ਤੇ।
ਹਾਂਜੀ ਜੀ, ਬਹੁਤ ਵਧੀਆ, thank you ਜੀ, ਮਿਹਰਬਾਨੀ ਜੀ, ਧੰਨਵਾਦ।
ਸਿਨੇਮੇ ਘਰ ਦਾ ਕਿਵੇਂ ਲੱਗਿਆ ਸਫ਼ਰ? ਕੱਲ ਸਿਨੇਮੇ ਘਰ ਸੀ, ਪਰਸੋਂ ਉੱਥੇ ਸੀ ਜਿੱਥੇ ਕਹਿੰਦੇ ਨੇ ਪੰਜ ਵੋਟਾਂ, ਇੱਥੇ ਵੀ ਪੰਜ ਨਿਕਲੀਆਂ।
ਮੈਂ ਕਿਹਾ ਰੱਬ ਚੱਕੀ ਫਿਰਦਾ ਵਾ, ਨੇਰੀ ਇੱਧਰੋਂ ਲਿਆਂਦਾ, ਉੱਧਰੋਂ ਜਾਂਦਾ, ਪਤਾ ਨਹੀਂ ਲੱਗਦਾ ਕਿੱਧਰੋਂ ਹਾਰ ਆ, ਕਿੱਧਰੋਂ ਜਿੱਤ ਵਾ। ਪਰ ਇੱਕ ਗੱਲ ਸੱਚ ਹੈ ਯਾਰ, ਅੱਜ ਜਿਹੜੀ ਜ਼ਿੰਦਗੀ ਦੀ, ਅੱਜ ਜਿਹੜੀ ਫਿਲਮ ਦੇਖੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ, ਬੜੀ ਵਧੀਆ ਫਿਲਮ ਆ ਨੀ ਮੈਂ ਸੱਸ ਕੁੱਟਣੀ ਪਾਰਟ ਟੂ। ਸ਼ਾਇਦ ਇਹਦੇ ਨਾਲ ਦੀ ਫਿਲਮ ਕਿਸੇ ਨੇ ਦੇਖੀ ਹੋਵੇ ਜਾਂ ਬਣਾਈ ਹੋਵੇ। ਅਕਸ਼ੇ ਕੁਮਾਰ ਵੀ, ਸਲਮਾਨ ਖਾਨ ਵੀ, ਸ਼ਾਹਰੁਖ ਖਾਨ ਵੀ ਮੈਨੂੰ ਫੋਨ ਕਰ ਰਿਹਾ ਕਿ ਯਾਰ ਸਾਡਾ ਰੋਲ ਕਿੱਥੇ ਆ। ਮੈਂ ਕਿਹਾ ਤੁਹਾਡਾ ਅੱਗੇ ਬਹਿ ਕੇ ਤੁਸੀਂ ਦੇਖੋ ਜਾਂ ਪਿੱਛੇ ਬਹਿ ਕੇ ਦੇਖੋ, ਉਹ ਰੋਲ ਤੁਹਾਡਾ ਵਾ। ਬਾਕੀ ਨੀ ਮੈਂ ਸੱਸ ਕੁੱਟਣੀ ਪਾਰਟ ਟੂ 'ਚ ਨੀਟੂ ਸ਼ਟਰਾਂ ਵਾਲਾ ਪ੍ਰਧਾਨ ਮੰਤਰੀ ਬਣਿਆ। ਸਾਰਿਆਂ ਨੂੰ ਅਪੀਲ ਆ ਦੇਸ਼ ਵਿਦੇਸ਼ ਬੈਠੇ ਵੀਰਾਂ ਨੂੰ।
ਨਹੀਂ, ਹੁਣ ਸਰ- ਸਰਪੰਚੀ ਇਲੈਕਸ਼ਨ ਲੜਨਾ ਫਿਰ ਹੈਗਾ?
ਨਹੀਂ ਨਹੀਂ
ਨਹੀਂ, ਤੁਸੀਂ ਉਹਦੇ ਚ ਫਿਲਮ 'ਚ ਵੀ ਲੜਨਾ ਹੈ ਨਾ?
ਨਹੀਂ, ਮੈਂ ਇਲੈਕਸ਼ਨ ਛੱਡ ਦਿੱਤਾ, ਇਲੈਕਸ਼ਨ ਨਹੀਂ ਲੜੂੰਗਾ ਹੁਣ ਮੈਂ। ਹੁਣ ਮੈਂ ਫਿਲਮਾਂ ਵਿੱਚ ਆਊਂਗਾ। ਜਾਂਦੀ ਵਾਰੀ ਤੈਨੂੰ ਬਾਏ ਬਾਏ ਕਹਿ ਦੇਣੀ ਆ, ਟਾਟਾ ਤੈਨੂੰ ਕਹਿ ਦਿੱਤਾ ਵਾ, ਤੇਰੇ ਨਾਮ ਦੀ ਪਰਚੀ ਪਾ ਕੇ ਯਾਰ ਚੱਲ ਗਿਆ ਵਾ, ਨੀਟੂ ਸ਼ਟਰਾਂ ਵਾਲੇ ਆ ਗਿਆ।
ਨੀਟੂ ਮੁੱਕ ਨਹੀਂ ਨਹੀਂ ਨਹੀਂ, ਨੀਟੂ ਮੁੱਕਰ ਨਹੀਂ, ਨੀਟੂ ਮੁੱਕਰ ਜਾਂਦਾ ਕਹਿੰਦੇ ਨੇ, ਗੱਲਾਂ ਦਾ ਕੜਾਹ ਕੱਢਦਾ, ਕਹਿੰਦੇ ਮੁੱਕਰ ਜਾਂਦਾ ਗੱਲ ਗੱਲ ਤੇ।
ਦੇਖੋ ਜੀ, ਐਤਕੀ ਬਹੁਤ ਕਰਜ਼ਾ ਹੋ ਗਿਆ, ਬਹੁਤ ਜ਼ਿਆਦਾ ਕਰਜ਼ਾ ਹੋ ਗਿਆ, ਤੇ ਉਹ ਕਰਜ਼ੇ ਨੂੰ ਛੱਡ ਕੇ ਹੁਣ ਆਪਾਂ ਫਿਲਮਾਂ ਵੱਲ ਦੇ ਰੁੱਖ ਵਿੱਚ ਆ ਗਏ। ਅੱਠ ਨੌ ਫਿਲਮਾਂ ਮੇਰੀਆਂ ਵੱਡੀਆਂ ਵੱਡੀਆਂ ਫਿਲਮਾਂ ਆ ਰਹੀਆਂ, ਔਰ ਉਹਦੇ ਵਿੱਚ ਗਾਣਾ ਵੀ ਹੈਗਾ, ਨੀ ਮੈਂ ਨੀ ਤੂੰ ਗੁੜ ਤੇ ਮੈਂ ਪੱਤੀ, ਜੋੜੀ ਚਾਹ ਵਾਂਗੂ ਪੱਕੀ, ਨੀ ਤੂੰ ਗੁੜ ਤੇ ਮੈਂ ਪੱਤੀ, ਜੋੜੀ ਚਾਹ ਵਾਂਗੂ ਪੱਕੀ, ਬਾਪੂ ਪਾਈ ਬੈਠਾ ਪੰਗੇ, ਪੈਸਾ ਦਸ ਲੱਖ ਮੰਗੇ, ਮੇਰਾ ਫਿਕਰਾਂ ਚ ਲੰਘੇ ਹਰ ਇੱਕ ਸਾਹ ਨੀ ਕੁੜੀਏ, ਪੈਸੇ ਧੇਲੇ ਦਾ ਨੀ ਹੁੰਦਾ ਇੰਤਜ਼ਾਮ ਨੀ ਕੁੜੀਏ।
ਤੇ ਪ੍ਰਧਾਨ ਨਹੀਂ ਲੈਂਦਾ ਨਾਲ ਅੱਜ ਪ੍ਰਧਾਨ ਜਿਹੜਾ ਤੁਹਾਡਾ? ਨੀਟੂ ਭਾਜੀ, ਤੁਸੀਂ ਨਾ ਹੱਥੇ ਨਾ ਤੁਹਾਡਾ ਉਹ ਪਿੱਛੇ ਤੁਹਾਡਾ ਪ੍ਰਧਾਨ ਕਹਿੰਦਾ ਸੀ ਇਹਨਾਂ ਨੇ ਸਾਡਾ ਚੋਣ ਨਿਸ਼ਾਨ ਹੈ ਟੈਂਪੂ, ਤੁਸੀਂ ਉਦੋਂ ਕਿਹਾ ਸੀ, ਉਹ ਗੱਲ ਕਿਉਂ ਮਾੜੀ?
ਨਹੀਂ, ਸਾਡਾ ਪ੍ਰਧਾਨ ਜਿਹੜਾ ਸੀਗਾ ਸੁੱਚਾ ਸਿੰਘ, ਉਹ ਕਹਿੰਦਾ ਕਹਿੰਦਾ ਸੀਗਾ ਕਿ ਕਹਿ ਟੈਂਪੂ, ਮੈਂ ਕਿਹਾ ਟੈਂਪੂ ਨਹੀਂ ਕਹਿੰਦਾ, ਆਟੋ ਕਹੀਦਾ,
ਬੇਇੱਜ਼ਤੀ ਹੁੰਦੀ ਹੈ ਨਾ
ਬੇਇੱਜ਼ਤੀ ਜ਼ਿਆਦਾ ਹੁੰਦੀ ਹੈ, ਟੈਂਪੂ ਹੋਰ ਕਹਿੰਦੇ ਆ ਕੁਝ ਨਹੀਂ।
ਨੀਟੂ ਫਿਲਮ 'ਚ ਹੀ ਰੋਣਾ ਪੈ ਗਿਆ ਨਾ, ਮੈਂ ਇਹ ਸਾਰਾ ਕਿਤੇ ਵੇਲਾ ਘੁਮਾ ਘੁੰਮ ਘੁਮਾ ਕੇ ਐਂਡ ਤੇ ਰੋਣਾ ਹੀ ਪੈਂਦਾ ਹੈ।
ਨਹੀਂ ਨਹੀਂ ਜੀ, ਮੈਂ ਕਿਹਾ ਫਿਲਮ ਜਿਹੜੀ ਬਹੁਤ ਜ਼ਬਰਦਸਤ ਹੈ, ਪਰ ਆਪਾਂ ਇਲੈਕਸ਼ਨਾਂ ਦਾ ਰੁੱਖ ਛੱਡ ਦਿੱਤਾ ਜੀ, ਹੁਣ ਫਿਲਮਾਂ ਰੁੱਖ 'ਚ ਆ ਗਏ ਹਾਂ। ਤੇ ਕਿਉਂਕਿ ਸਾਡੇ ਤੇ ਕਰਜ਼ਾ ਬਹੁਤ ਜ਼ਿਆਦਾ, ਇਸ ਕਰਕੇ ਆਪਾਂ ਬਾਹਰ ਜਾ ਕੇ ਹੁਣ ਫਿਲਮਾਂ ਬਣਾਵਾਂਗੇ ਤੇ ਲੋਕਾਂ ਨੂੰ entertainment ਕਰਾਂਗੇ।
ਅੱਜ ਕਾਹਦੇ ਤੇ ਆਏ ਫਿਰ ਅੱਜ?
ਅੱਜ ਆਪਾਂ ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੇ ਵਿੱਚ ਆਏ।
ਨਹੀਂ, ਮੋਟਰਸਾਈਕਲ ਤੇ ਆਏ, ਕਾਹਦੇ ਤੇ ਆਏ ਆ?
ਨਹੀਂ, ਆਪਾਂ ਕਾਰ ਤੇ ਆਏ ਭਾਜੀ, ਟੈਕਸੀ ਕਰਾ ਕੇ ਆਏ ਭਾਜੀ।
ਪੈਸਾ, ਇਹ ਪੈਸਾ ਇਕੱਠਾ ਹੋ ਗਿਆ ਮੇਰਾ ਫੰਡ ਮੇਂ ਹੈ,
ਨਹੀਂ ਨਹੀਂ ਭਾਜੀ, ਇਹਨਾਂ ਤੋਂ ਲੈਣੇ ਪੈਸੇ,
ਫੰਡ ਕਿੰਨਾ ਇਕੱਠਾ ਹੋ ਗਿਆ?
ਇਹਨਾਂ ਤੋਂ ਕਿਰਾਇਆ ਲੈ ਕੇ ਜਾਣਾ ਵਾ।
ਟੈਕਸੀ ਤੇ ਆਏ ਅੱਜ। ਚਲੋ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਮੇਰੇ ਵੀਰ ਜਿੰਨੇ ਭਰਾ ਮੇਰੇ ਹੱਥ ਜੋੜ ਕੇ ਬੇਨਤੀ ਆ, ਉਹਨੂੰ ਸਹੁੰ ਲੱਗੇ ਪੂਰੇ ਰਾਤ ਦੇ ਇੱਕ ਵਜੇ, ਡੇਢ ਵਜੇ ਦੇ ਵਿੱਚ ਵਿੱਚ ਹੋਣਾ ਕੁਛ ਨਹੀਂ, ਫਿਲਮ ਦੇਖਣ ਜ਼ਰੂਰ ਜਾਇਓ।
ਡੇਢ ਵਜੇ ਦੇ ਵਿੱਚ ਸਵਾ ਵਜੇ, ਸਵਾ ਨੌ ਵਜੇ ਨਾਲੇ।
ਸਵਾ ਨੌ ਹੋਏ, ਹੁਣ ਦੇਖ ਲਓ ਫਿਰ ਬਾਕੀ ਟਾਈਮ।
ਠੀਕ ਹੈ, ਓਕੇ।
Thank you ਜੀ।